ਸਤਿ ਸ਼੍ਰੀ ਅਕਾਲ ਜੀ। ਨਿਊ ਪੈਨਸ਼ਨ ਸਕੀਮ ਅਧੀਨ ਰਿਟਾਇਰ ਹੋਏ ਕਰਮਚਾਰੀਆਂ ਦੀ ਦੁਰਦਸ਼ਾ ਦੀ ਇੱਕ ਹੋਰ ਵੀਡੀਓ ਰਾਹੀਂ ਸਾਡੇ ਸਾਹਮਣੇ ਆਈ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਉਸ ਨੂੰ ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ ਰੇਹੜੀ ਲਗਾਉਣੀ ਪੈ ਰਹੀ ਹੈ। ਸਰਕਾਰਾਂ ਦੀ ਬੇਰੁਖੀ ਦੇ ਕਾਰਨ ਸਾਲ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ, ਜੋ ਹੁਣ ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਰਿਟਾਇਰ ਹੋ ਰਹੇ ਅਤੇ ਉਹਨਾਂ ਨੂੰ ਨਾ ਮਾਤਰ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਦੇ ਕਰੀਬ ਮਹੀਨਾਵਾਰ ਪੈਨਸ਼ਨ ਲੱਗ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ, ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦਾ ਦੂਰ ਦੀ ਗੱਲ ਹੈ। ਇਹ ਵੀਡੀਓ ਇੱਕ ਡਰਾਇੰਗ ਅਧਿਆਪਕ ਸਵਰਨ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹਾ ਦੇ ਸਕੂਲ ਡਡਿਆਲ ਤੋਂ, ਜੋ ਇਕੱਤੀ ਜੁਲਾਈ ਦੋ ਹਜ਼ਾਰ ਇੱਕੀ ਵਿੱਚ ਸੇਵਾ ਮੁਕਤ ਹੋਏ ਸਨ ਅਤੇ ਉਸ ਸਮੇਂ ਤੋਂ ਉਹਨਾਂ ਨੂੰ ਮਹੀਨਾਵਾਰ ਮਾਤਰ ਪੰਤਾਲੀ ਸੌ ਵੀਹ ਰੁਪਈਏ ਪੈਨਸ਼ਨ ਲੱਗੀ। ਨਾ ਮਾਤਰ ਪੈਨਸ਼ਨ ਦੇ ਵਿੱਚ ਗੁਜ਼ਾਰਾ ਨਾ ਹੋਣ ਦੇ ਕਾਰਨ ਉਹਨਾਂ ਨੂੰ ਮਜਬੂਰਨ ਬਸ ਹੁਣ ਦਸੂਹਾ ਦੇ ਚੌਂਕ ਵਿੱਚ ਬਰਗਰ ਅਤੇ ਮੋਮੋ ਦੀ ਰੇਹੜੀ ਲਗਾ ਕੇ ਗੁਜ਼ਾਰਾ ਕਰਨਾ ਪੈ ਰਿਹਾ ਹੈ।
ਸ਼ਹਿਰ ਦਸੂਹੇ ਤੋਂ ਅੱਜ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਵੀਡੀਓ ਕਹਿ ਲਓ ਜਾਂ ਇੱਕ ਇੰਟਰਵਿਊ ਕਹਿ ਲਓ ਜਾਂ ਇੱਕ ਨਵੀਂ ਪੈਨਸ਼ਨ ਸਿਸਟਮ ਦਾ ਇੱਕ ਸੱਚ ਹੈ, ਕੌੜਾ ਸੱਚ ਹੈ, ਉਹ ਸਾਰੇ ਤੁਹਾਡੇ ਸਾਰੇ ਸਾਹਮਣੇ ਲੈ ਕੇ ਅਸੀਂ ਅੱਜ ਆ ਰਹੇ ਹਾਂ। ਅੱਜ ਜੀ ਅਸੀਂ ਸਾਡੇ ਇੱਕ N P S ਤੋਂ ਰਿਟਾਇਰ ਸਾਥੀ ਨੇ, ਸਾਥੀ ਸਰਵਣ ਸਿੰਘ ਜੀ, A C T the post ਤੋਂ ਰਿਟਾਇਰ ਹੋਏ ਸੀਗੇ, A C T the post ਤੋਂ ਰਿਟਾਇਰ ਹੋਏ ਇਹ, ਤੇ ਇਹ ਦਸੂਹੇ ਇੱਕ D A V school ਹੈ, ਉਸ ਸਕੂਲ ਦੇ ਕੋਲ ਹੈ ਮੋਮੋ ਦੀ ਰੇਹੜੀ ਲਾ ਰਹੇ ਨੇ।
A C T. ਸਰਕਾਰੀ ਹਾਈ ਸਕੂਲ ਡਡਿਆਲ।
ਮੈਂ ਸਰ ਨੂੰ ਕਹਾਂਗਾ, ਸਾਡੇ ਕੈਮਰਾਮੈਨ ਸਰ ਨੇ, ਕਿ ਇਹ ਮੋਮੋ ਦੀ ਰੇਹੜੀ ਦਾ ਇਹਨਾਂ ਨੂੰ ਬੈਨਰ ਦਿਖਾਇਆ ਜਾਏ ਸਾਰਿਆਂ ਨੂੰ। ਇਹ ਮੋਮੋ ਦੀ ਰੇਹੜੀ ਇਸ ਵੇਲੇ ਲਗਾ ਰਹੇ ਨੇ ਔਰ ਤੁਸੀਂ ਅੰਦਾਜ਼ਾ ਲਗਾਓ ਕਿ ਇੱਕ ਚੌਦਾਂ ਸਾਲ ਇਹਨਾਂ ਦੀ ਸਰਵਿਸ ਹੋਈ ਹੈ।
ਜੀ ਸਰ।
ਚੌਦਾਂ ਸਾਲ ਦੀ ਸਰਵਿਸ ਕਰਨ ਤੋਂ ਬਾਅਦ, ਇੱਕ ਅਧਿਆਪਕ ਦੇ ਅਹੁਦੇ ਤੋਂ ਰਿਟਾਇਰ ਹੋਣ ਤੋਂ ਬਾਅਦ ਇਸ ਇਨਸਾਨ ਨੇ ਮੋਮੋ ਦੀ ਰੋੜੀ ਰੇਹੜੀ ਸ਼ੁਰੂ ਕੀਤੀ ਹੈ ਤੇ ਉਹਨਾਂ ਨੇ ਆਪਣੇ ਸਟੇਟਸ ਨੂੰ ਤੁਸੀਂ ਦੇਖੋ ਵੀ ਕਿੰਨਾ ਉੱਚਾ ਸਟੇਟਸ ਗੇਨ ਕੀਤਾ ਤੇ ਅੱਜ ਉਹ ਕਿਹੜੇ ਸਟੇਟਸ ਤੇ ਖੜੇ ਨੇ। ਮੈਂ ਸਭ ਤੋਂ ਪਹਿਲਾਂ ਸਰਵਣ ਸਿੰਘ ਜੀ ਨੂੰ ਕਹਾਂਗਾ ਕਿ ਸਰ, ਤੁਸੀਂ ਆਪਣੀ ਇੱਕ ਬਰੀਫ ਇੰਟਰੋਡਕਸ਼ਨ ਦਿਓ ਤੇ ਤੁਸੀਂ ਦੱਸੋ ਜੋਬ 'ਚ ਕਦੋਂ ਆਏ ਸੀਗੇ, ਕਦੋਂ ਰਿਟਾਇਰ ਹੋਏ ਤੇ ਟੋਟਲ ਤੁਹਾਡੀ ਜੋਬ ਕਿੰਨੀ ਹੋਈ ਤੇ ਕਿਹੜੇ ਸਕੂਲ ਤੱਕ ਹੋਈ ਹੈ।
ਸਰ, ਮੇਰਾ ਨਾਮ ਸਰਵਨ ਸਿੰਘ, ਮੈਂ A C T teacher government high school Dadyal ਤੋਂ ਦੋ ਹਜ਼ਾਰ ਸੱਤ ਵਿੱਚ ਅਪਾਇੰਟਮੈਂਟ ਹੋਇਆ ਔਰ ਦੋ ਹਜ਼ਾਰ ਇੱਕੀ ਦੇ ਵਿੱਚ, ਜੁਲਾਈ ਦੋ ਹਜ਼ਾਰ ਇੱਕੀ ਵਿੱਚ ਮੈਂ retirement ਹੋਇਆ। ਮੈਂ ਪੂਰੀ ਚੌਦਾਂ ਸਾਲ ਸਰਵਿਸ ਕੀਤੀ, ਜਿਹਦੇ ਵਿੱਚ ਕਿ ਮੇਰਾ ਅਹ, ਵੀਹ ਲੱਖ ਤੋਂ ਘੱਟ ਘੱਟ ਅਮਾਉਂਟ ਬਣਿਆ N P S ਦਾ ਔਰ ਮੈਨੂੰ ਗਿਆਰਾਂ ਸਾਢੇ ਗਿਆਰਾਂ ਲੱਖ ਤੱਕ ਮਿਲਿਆ। ਬਾਕੀ ਅੱਠ ਲੱਖ ਸਾਢੇ ਅੱਠ ਲੱਖ ਦੀ ਮੇਰੀ ਜੋ ਪਾਲਿਸੀ ਹੋਈ ਆ, ਉਹਦੇ ਅਗੇਂਸਟ ਮੈਨੂੰ ਚਾਰ ਪੰਤਾਲੀ ਸੌ ਵੀਹ ਰੁਪਏ ਵਿਦਆਊਟ ਪੈਨਸ਼ਨ ਪੈਨਸ਼ਨ ਦੇ ਰਹੇ ਆ, ਜੋ ਕਿ ਅੱਜ ਦੇ ਹਿਸਾਬ ਨਾਲ ਬਿਲਕੁਲ ਨਿਗੁਣਾ ਆ।
ਉਹਦੇ ਨਾਲ ਮੈਂ ਆਪਣੇ ਪਰਿਵਾਰ ਦਾ ਖਰਚਾ ਨਹੀਂ ਚਲਾ ਸਕਦਾ, ਕਿਉਂਕਿ ਮੇਰਾ ਦੋ ਬੇਟੇ ਆ। ਇੱਕ ਬੇਟਾ ਜੋ ਛੋਟਾ ਆ, ਉਹ ਕੋਈ ਸਰਵਿਸ ਨਹੀਂ ਕਰਦਾ, ਘਰ ਦਾ ਹੀ ਕੰਮ ਕਰਦਾ, ਤੇ ਬੇਟਾ ਬੜਾ ਜੋ ਹੈ ਉਹ ਉਸਨੇ ਕੁਕਿੰਗ ਕੋਰਸ ਕੀਤਾ ਹੋਇਆ ਸੀਗਾ, ਤਾਂ ਉਹਦਾ ਐਕਸੀਡੈਂਟ ਹੋਣ ਕਰਕੇ ਤੇ ਉਹਦੇ ਅੱਖਾਂ ਦੀ ਲਾਈਟ ਜਿਹੜੀ ਆ ਅੱਸੀ ਪਰਸੈਂਟ ਚਲ ਗਈ ਆ। ਇਸ ਕਰਕੇ ਮੈਨੂੰ ਇਹ ਕੰਮ ਜਿਹੜਾ ਉਹਦੇ ਨਾਲ ਕਰਨਾ ਪੈ ਰਿਹਾ।
ਹਾਂ ਦੋਸਤੋ, ਮੈਂ ਇਸ ਗੱਲ ਦਾ ਜ਼ਿਕਰ ਕਰ ਦੇਣਾ ਚਾਹੁੰਦਾ ਕਿ ਸਰ ਨੇ, ਇਹਨਾਂ ਦੇ ਬੇਟੇ ਨੇ ਕੁਕਿੰਗ ਦਾ ਕੋਰਸ ਕੀਤਾ ਸੀਗਾ। ਜਦੋਂ ਅਸੀਂ ਇਹਨਾਂ ਨਾਲ ਗੱਲ ਕੀਤੀ, ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਮੋਮੋ ਦੀ ਰੇਹੜੀ ਲਾ ਰਹੇ ਹੋ, ਮੋਮੋ ਨੂੰ ਬਣਾਉਣਾ ਕੋਈ ਆਸਾਨ ਕੰਮ ਨਹੀਂ, ਇਹ ਇੱਕ ਸਪੈਸ਼ਲ ਡਿਸ਼ ਹੈ, ਤੇ ਤੁਸੀਂ ਇਹਨੂੰ ਕਿੱਦਾਂ ਸਿੱਖਿਆ? ਤੇ ਇਹਨਾਂ ਨੇ ਦੱਸਿਆ, ਅੱਖਾਂ 'ਚ ਹੰਝੂ ਆ ਗਏ ਇਹਨਾਂ ਦੇ। ਇਹਨਾਂ ਨੇ ਕਿਹਾ ਕਿ ਇਹ ਕੰਮ ਮੈਂ ਆਪਣੇ ਬੇਟੇ ਤੋਂ ਸਿੱਖਿਆ, ਕਿਉਂਕਿ ਇਹਨਾਂ ਦੇ ਬੇਟੇ ਨੇ ਕੁਕਿੰਗ ਦਾ ਕੋਰਸ ਕੀਤਾ ਸੀਗਾ। ਔਰ ਜਿਵੇਂ ਕਿ ਸਰ ਨੇ ਦੱਸਿਆ ਕਿ ਉਸ ਬੱਚੇ ਨੂੰ ਮੈਡੀਕਲੀ ਵੀ ਕੋਈ ਪ੍ਰੋਬਲਮ ਆਈ ਹੋਈ ਹੈ, ਉਹਦੀਆਂ ਅੱਖਾਂ ਦੀ ਜਿਹੜੀ ਲਾਈਟ ਹੈ ਉਹ ਅੱਸੀ ਪਰਸੈਂਟ ਤੱਕ ਤੱਕ ਜਾ ਚੁੱਕੀ ਹੈ, ਯਾਨੀ ਕਿ ਬੜਾ ਮੁਸ਼ਕਲ ਹੈ ਜੀ।
ਅੱਸੀ ਪਰਸੈਂਟ ਗਈ ਹੋਈ।
ਇਹਨਾਂ ਦੇ ਉੱਤੇ ਆਪਣੇ ਬੇਟੇ ਦੀ ਜ਼ਿੰਮੇਵਾਰੀ ਵੀ ਪੂਰੀ ਦੀ ਪੂਰੀ ਹੈ, ਤੇ ਉਸੇ ਬੇਟੇ ਨੇ ਇਹਨਾਂ ਨੂੰ ਕੰਮ ਸਿਖਾਇਆ ਹੈ ਤੇ ਇਹ ਅੱਜ ਕੰਮ ਕਰ ਰਹੇ ਨੇ।
ਪੂਰੀ ਹੈ।
ਸਰ, ਇੱਕ ਗੱਲ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇੱਕ ਬੜੇ ਅੱਛੇ ਸਟੇਟਸ ਹੈ, ਕਿਉਂਕਿ ਇੰਡੀਆ ਦੇ ਵਿੱਚ ਟੀਚਰ ਦਾ ਸਟੇਟਸ ਸੋਸ਼ਲੀ ਰੂਪ, ਸਮਾਜਿਕ ਰੂਪ ਦੇ ਵਿੱਚ ਬੜਾ ਅੱਛਾ ਮੰਨਿਆ ਜਾਂਦਾ।
ਬਿਲਕੁਲ ਸਰ।
ਉਸ ਸਟੇਟਸ ਤੋਂ ਆ ਕੇ ਇੱਕ ਸੜਕ ਦੇ ਉੱਤੇ ਤੁਸੀਂ ਰੇਹੜੀ ਲਾਉਣੀ, ਕਿਉਂਕਿ ਰੇਹੜੀ ਨੂੰ ਲਾਣਾ, ਕੰਮ ਕਰਨਾ, ਇਹ ਕੋਈ ਬੜੀ ਵੱਡੀ ਦੀ ਕੁਆਲੀਫਿਕੇਸ਼ਨ, ਕਾਬਲੀਅਤ ਨਹੀਂ ਚਾਹੀਦੀ, ਠੀਕ ਹੈ।
ਨਹੀਂ ਸਰ।
ਤੁਸੀਂ ਇਸ ਕੰਮ ਤੇ ਆ ਰਹੇ ਹੋ, ਇਸ ਵੇਲੇ ਕਰ ਰਹੇ ਹੋ, ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆਉਂਦੇ ਨੇ ਜਦੋਂ ਤੁਸੀਂ ਰੋਜ਼ ਰੇਹੜੀ ਆਪਣੀ ਸ਼ੁਰੂ ਕਰਦੇ ਹੋ, ਆਉਂਦੇ ਜਾਂਦੇ ਕਸਟਮਰ ਨੂੰ ਦੇਖਦੇ ਹੋ, ਉਹਨਾਂ ਨੂੰ ਸਰਵਿਸ ਦਿੰਦੇ ਹੋ, ਤੇ ਇੱਕ ਅਧਿਆਪਕ ਹੋਣ ਦੇ ਨਾਤੇ ਤੇ ਇੱਕ ਇੱਥੇ ਕੰਮ ਕਰਨ ਦੇ ਨਾਤੇ, ਇੱਕ ਦੋ ਪਰਸਨੈਲਿਟੀ ਹੋ ਗਈਆਂ ਨਾ, ਇਹਦੇ ਬਾਰੇ ਤੁਹਾਡੇ ਮਨ 'ਚ ਕੀ ਵਿਚਾਰ ਆਉਂਦੇ ਨੇ?
ਜੀ ਬਿਲਕੁਲ ਸਰ, ਮੇਰੇ ਡੀਏਵੀ ਕਾਲਜ ਦੇ ਮੇਰੇ ਬਿਲਕੁਲ ਨਾਲ ਹੈ। ਉਸ ਕਾਲਜ ਦੇ ਵਿੱਚ ਮੇਰੇ ਪੜ੍ਹਾਏ ਹੋਏ ਸਟੂਡੈਂਟ ਜਿਹੜੇ ਆ ਕੋਈ ਕੋਈ ਲੰਘਦੇ, ਪਰ ਮੈਂ ਉਸ ਸ਼ਰਮ ਨੂੰ ਮਾਰ ਕੇ, ਕਿਉਂਕਿ ਮੇਰੀ ਹਾਲਾਤ ਇਹ ਨਹੀਂ ਹੈ ਕਿ ਮੈਂ ਕੋਈ ਹੋਰ ਕੰਮ ਕਰ ਸਕਾਂ, ਕਿਉਂਕਿ ਮੇਰੀ ਏਜ ਵੀ ਅਪ ਸਿੱਧੀ ਹੋ ਗਈ ਹੈ ਤੇ ਮੈਂ ਹੋਰ ਕੰਮ ਕੋਈ ਕਰ ਨਹੀਂ ਸਕਦਾ ਸੀਗਾ, ਕਿ ਬੇਟੇ ਨੇ ਮੈਨੂੰ ਸਿਖਾਇਆ ਕੰਮ, ਆਸਤੇ ਆਸਤੇ ਕੰਮ ਸਿੱਖ ਕੇ ਮੈਂ ਹੌਲੀ ਹੌਲੀ ਇਹ ਕੰਮ ਕਰਨਾ ਸ਼ੁਰੂ ਕੀਤਾ। ਪਰ ਮੈਂ ਆਪਣੇ ਆਪ ਦੇ ਵਿੱਚ ਮਹਿਸੂਸ ਬਹੁਤ ਕਰਦਾ ਕਿ ਮੈਂ ਇੱਕ ਟੀਚਰ ਹਾਂ ਤੇ ਮੈਂ ਅੱਜ ਰੋਡ ਦੇ ਉੱਪਰ ਖੜਾ ਹੋ ਕੇ ਕੰਮ ਕਰ ਰਿਹਾ।
ਸਰ, ਇਸ ਤੋਂ ਇਲਾਵਾ ਇੱਕ ਗੱਲ ਹੋਰ ਹੈ, ਤੁਹਾਨੂੰ ਹੋਰ ਇੱਕ ਗੱਲ ਪੁੱਛਣੀ ਹੈ ਕਿ ਜਿਹੜੇ ਸਾਡੇ N P S ਦੇ ਸਾਥੀ ਨੇ, ਕਿਉਂਕਿ ਸੰਘਰਸ਼ ਪੰਜਾਬ ਦੇ ਵਿੱਚ ਲਗਾਤਾਰ ਚੱਲ ਰਿਹਾ, ਜਸਵੀਰ ਸਿੰਘ ਤਲਵਾੜਾ ਜੀ ਕੈਮਰੇ ਦੇ ਵਿੱਚ ਮੈਂ ਕਹਿੰਦਾ ਉਹਨਾਂ ਨੂੰ, ਸਟੇਟ ਸਾਡੇ ਸਟੇਟ ਦੇ ਕਨਵੀਨਰ ਨੇ ਜਸਵੀਰ ਤਲਵਾੜਾ ਜੀ, ਉਹ ਸਾਡੇ ਨਾਲ ਨੇ ਇਸ ਵੇਲੇ, ਆਪਣੀ ਪੂਰੀ ਟੀਮ ਲੈ ਕੇ ਆਏ ਨੇ।
ਜੀ ਸਰ।
ਇਹਨਾਂ ਨੇ ਸੰਘਰਸ਼ ਸ਼ੁਰੂ ਕੀਤਾ, ਲੀਡ ਕੀਤਾ ਪਿਛਲੇ ਕੋਈ ਚੌਦਾਂ ਪੰਦਰਾਂ ਸਾਲ ਤੋਂ, ਸ਼ਾਇਦ ਇਸ ਤੋਂ ਵੀ ਜ਼ਿਆਦਾ, ਤੇ ਇਹ ਲਗਾਤਾਰ ਸੰਘਰਸ਼ ਨੂੰ ਲੀਡ ਕਰ ਰਹੇ ਨੇ।
ਹਾਂਜੀ, ਕਰ
ਤੇ ਸਾਡੇ ਕੁਝ ਸਾਥੀ ਹੱਲੇ ਵੀ N P S ਬਾਰੇ ਉਹਨਾਂ ਨੂੰ ਜਾਗ੍ਰਿਤੀ ਨਹੀਂ ਹੈਗੀ, ਹੱਲੇ ਵੀ ਉਹ ਇਸ ਭੁਲੇਖੇ ਭਰਮ ਦੇ ਵਿੱਚ ਹੈਗੇ ਨੇ ਜੋ ਕਿ ਮੀਡੀਆ ਦੁਆਰਾ ਫੈਲਾਇਆ ਜਾਂਦਾ ਵੀ ਤੁਹਾਨੂੰ ਕਰੋੜ ਮਿਲ ਜਾਏਗਾ, ਡੇਢ ਕਰੋੜ ਮਿਲ ਜਾਏਗਾ, ਦੋ ਕਰੋੜ ਮਿਲ ਜਾਏਗਾ।
ਨਹੀਂ ਹੈ।
ਤੇ ਉਹ ਸਾਥੀ ਜਿਹੜੇ ਕਿ ਇਸ ਚੀਜ਼ ਨੂੰ ਸੀਰੀਅਸਲੀ ਲੈ ਹੀ ਨਹੀਂ ਰਹੇ ਹੱਲੇ ਵੀ, ਉਹਨਾਂ ਲਈ ਤੁਸੀਂ ਕੁਝ ਕਹਿਣਾ ਚਾਹੋਗੇ, ਕੋਈ ਸੁਨੇਹਾ?
ਮੈਂ ਸਰ ਇੱਕ ਰਿਕੁਐਸਟ ਕਰਨਾ ਚਾਹੁੰਦਾ N P S ਵਾਲਿਆਂ ਨੂੰ ਕਿ ਅੱਜ ਜੋ ਹਾਲਾਤ ਇਸ ਟਾਈਮ ਮਹਿੰਗਾਈ ਦਾ ਹਾਲਾਤ ਹੈ, ਮੈਨੂੰ ਪੰਤਾਲੀ ਸੌ ਵੀਹ ਰੁਪਏ ਮਿਲ ਰਿਹਾ, ਮੈਂ ਇੱਕ ਦਿਨ ਦਾ ਵੀ ਖਰਚਾ ਨਹੀਂ ਚਲਾ ਸਕਦਾ। ਤੁਸੀਂ ਦਸ ਜਾਂ ਵੀਹ ਸਾਲ ਤੋਂ ਬਾਅਦ retirement ਹੋਵੋਗੇ ਤਾਂ ਤੁਸੀਂ ਚਲੋ ਮੈਨੂੰ ਪੰਤਾਲੀ ਸੌ ਮਿਲ ਰਿਹਾ, ਤੁਹਾਨੂੰ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਮਿਲ ਜਾਏਗਾ। ਤੁਸੀਂ ਵੀਹ ਹਜ਼ਾਰ ਦਾ ਕੀ ਕਰੋਗੇ? ਕੁਛ ਨਹੀਂ ਕਰ ਸਕਦੇ। ਇੱਕ ਸਿਰਫ ਨਿਗੁਣਾ ਜਿਹਾ ਮੰਨ ਲਓ ਤੁਹਾਡੇ ਪੱਲੇ ਪਾਤਾ, ਉਹਦੇ ਨਾਲ ਤੁਸੀਂ ਆਪਣੇ ਘਰ ਦਾ ਪਰਿਵਾਰ ਦਾ ਗੁਜ਼ਾਰਾ ਨਹੀਂ ਕਰ ਸਕਦੇ। ਤੁਸੀਂ ਸਿਰਫ ਇੱਕ ਅੱਧੇ ਦਿਨ ਦੀ ਰੋਟੀ ਖਾ ਸਕਦੇ ਆ, ਹੋਰ ਕੁਛ ਨਹੀਂ ਕਰ ਸਕਦੇ।
ਹਾਂ ਦੋਸਤੋ, ਇੱਥੇ ਮੈਂ ਇੱਕ ਅੰਕੜਾ ਪੇਸ਼ ਕਰਨਾ ਚਾਹਾਂਗਾ। ਜਿਵੇਂ ਸਰ ਨੇ ਦੱਸਿਆ ਕਿ ਲਗਭਗ ਅੱਠ ਲੱਖ ਦੇ ਕਰੀਬ ਇਹਨਾਂ ਦਾ ਐਨੂਇਟੀ ਨੂੰ ਖਰੀਦਣ ਵਾਸਤੇ ਕਾਰਪਸ ਜਿਹੜਾ ਹਿੱਸਾ, ਜਿਹੜਾ ਕਿ ਚਾਲੀ ਪਰਸੈਂਟ ਬਣਦਾ, ਉਹ ਕੋਈ ਉੱਨੀ ਲੱਖ ਸਮਥਿੰਗ ਹੈ ਇਹਨਾਂ ਦਾ ਟੋਟਲ।
ਹਾਂਜੀ,
ਉਹਦੇ ਚੋਂ ਅੱਠ ਲੱਖ ਦੇ ਆਸ-ਪਾਸ ਜਿਹੜਾ ਉਹ ਐਨੂਇਟੀ ਖਰੀਦੀ ਇਹਨਾਂ ਨੇ, ਪੈਨਸ਼ਨ ਪੰਤਾਲੀ ਸੌ ਵੀਹ ਰੁਪਏ ਲੱਗੀ ਹੈ। ਸਾਡੀ ਕੈਲਕੂਲੇਸ਼ਨ ਦੇ ਅਕੋਰਡਿੰਗਲੀ ਇਹਨਾਂ ਦਾ ਜਿਹੜਾ ਰੇਟ ਆਫ ਇੰਟਰਸਟ ਐਨੂਅਲ ਹੈ, ਉਹ ਛੇ ਪਰਸੈਂਟ ਦੇ ਕਰੀਬ ਬਣਦਾ, ਜੋ ਕਿ ਇੱਕ ਐਫ ਡੀ ਦੇ ਲਗਭਗ ਹੀ ਆਸ-ਪਾਸ ਹੀ ਠਹਿਰਦਾ, ਤੋਂ ਉਸ ਤੋਂ ਵੀ ਘੱਟ ਹੈ ਮੈਂ ਕਹਿੰਦਾ, ਕਿਉਂਕਿ ਐਫ ਡੀ ਵੀ ਜਦੋਂ ਤੁਸੀਂ ਹਾਂ ਸੱਠ ਪਰਸੈਂਟ ਦੇ ਕਰੀਬ ਪਹੁੰਚਦੇ, ਸੱਠ ਸਾਲ ਦੀ ਉਮਰ ਤੁਹਾਡੀ ਹੋ ਜਾਂਦੀ ਹੈ ਤੇ ਐਨੂਇਟੀ ਦਾ ਰੇਟ ਵੀ ਸੱਤ ਪਰਸੈਂਟ ਦੇ ਕਰੀਬ ਜਾਂ ਉਸ ਤੋਂ ਉੱਪਰ ਜਾ ਚੱਲ ਜਾਂਦਾ, ਪਰ N P S ਦਾ ਜਿਹੜਾ ਰੇਟ ਹੈ ਉਹ ਛੇ ਪਰਸੈਂਟ ਹੈ। ਤੁਸੀਂ ਵੀ ਸਾਰੇ ਸੁਲਝੇ ਹੋਏ ਬੰਦੇ ਹੋ, ਇਸ ਵੀਡੀਓ ਨੂੰ ਦੇਖੋ, ਇਹ ਅੰਕੜੇ ਬੇਸ਼ੱਕ ਆਪਣੀ ਕਾਪੀ ਤੇ ਪੈਨ ਦੇ ਨਾਲ ਲਿਖ ਲਓ, ਕੈਲਕੂਲੇਸ਼ਨ ਕਰਕੇ ਦੇਖ ਲਓ, ਇਹ ਛੇ ਪੁਆਇੰਟ ਇੱਕ ਪਰਸੈਂਟ ਦੇ ਆਸ-ਪਾਸ ਠਹਿਰਦਾ। ਸੋ ਦੇਖੋ ਕਿੰਨੀ ਹੈਰਾਨਗੀ ਵਾਲੀ ਗੱਲ ਹੈ ਔਰ ਕਿੰਨਾ ਝੂਠ ਮੀਡੀਆ ਤੇ ਫੈਲਾਇਆ ਜਾ ਰਿਹਾ ਕਿ ਪੁਰਾਣੀ ਪੈਨਸ਼ਨ ਨਾ ਦੇ ਕੇ ਸਰਕਾਰ ਹਮੇਸ਼ਾ N P S ਨੂੰ ਪ੍ਰਚਾਰਿਤ ਕਰ ਰਹੀ ਹੈ। ਹੁਣ N P S ਨੂੰ ਹਟਾ ਕੇ U P S ਲਿਆਂਦੀ, ਜੋ ਕਿ ਉਹਦਾ ਹੀ ਇੱਕ ਵਿਗੜਿਆ ਹੋਇਆ ਰੂਪ ਹੈ। ਸੋ ਸਾਨੂੰ ਕਿਸੇ ਕਿਸਮ ਦੇ ਵਿੱਚ ਵੀ ਇਹ ਮਨਜ਼ੂਰ ਨਹੀਂ ਹੈ। ਤਾਂ ਪੰਤਾਲੀ ਸੌ ਵੀਹ ਰੁਪਏ ਪੈਨਸ਼ਨ ਲੈ ਰਹੇ ਨੇ, ਚੌਦਾਂ ਸਾਲ ਨੌਕਰੀ ਕਰਨ ਤੋਂ ਬਾਅਦ ਇੱਕ A C T the post ਤੋਂ ਸਰ ਰਿਟਾਇਰ ਹੋਏ ਨੇ। ਸਰਵਣ ਸਿੰਘ ਜੀ ਦਸੂਹੇ ਵਿਖੇ ਆਪਣੀ ਮੋਮੋ ਦੀ ਰੇਹੜੀ ਲਾ ਰਹੇ ਨੇ। ਇਹ ਸਾਡੇ ਲਈ ਤੇ ਪੂਰੇ ਟੀਚਰ ਕਮਿਊਨਿਟੀ, ਬਲਕਿ ਟੀਚਰ ਦੀ ਗੱਲ ਤਾਂ ਅਸੀਂ ਕਰਦੇ ਹੀ ਹਾਂ, ਪਰ ਮੁਲਾਜ਼ਮ ਤੇ ਸਾਰੇ ਹੀ ਇਹਦੇ ਵਿੱਚ ਆ ਗਏ ਪੂਰੀ ਇੰਡੀਆ ਦੇ, ਉਹਨਾਂ ਲਈ ਵੀ ਦੇਖੋ ਕਿੰਨਾ ਸਟੇਟਸ ਨੂੰ ਥੱਲੇ ਸੁੱਟਣ ਵਾਲੀ ਗੱਲ ਹੈ।
ਮੁਲਾਜ਼ਮ ਸਾਰੇ ਆ ਗਏ।
ਅਸੀਂ ਡਿਗਨਿਟੀ ਆਫ ਲੇਬਰ ਦੀ ਕੋਈ ਤੋਹੀਨ ਨਹੀਂ ਕਰ ਰਹੇ ਇਹਦੇ ਵਿੱਚ ਕਿ ਕੋਈ ਕੰਮ ਕਰਨਾ ਮਾੜਾ ਹੁੰਦਾ, ਪਰ ਜਦੋਂ ਬੰਦਾ ਇੱਕ ਸਟੇਟਸ ਤੇ ਬੈਠਾ ਹੋਵੇ ਫਿਰ ਇਹ ਗੱਲ ਸੋਚਣੀ ਹਮੇਸ਼ਾ ਬਣਦੀ ਹੈ ਕਿ ਉਹਨੂੰ ਆਪਣੇ ਸਟੇਟਸ ਦੇ ਅਕੋਰਡਿੰਗਲੀ ਉਹਨਾਂ ਸੋਸ਼ਲ ਸਿਕਿਉਰਿਟੀ ਵੀ ਮਿਲੇ। ਸੋ ਇਹ ਤੁਸੀਂ N P S ਦੀ ਸੱਚਾਈ ਸਾਰੇ ਦੋਸਤ ਦੇਖ ਲਓ ਤੇ ਇਹਦੇ ਖਿਲਾਫ ਸੰਘਰਸ਼ ਦਾ ਇੱਕੋ ਇੱਕ ਰਸਤਾ। ਹੁਣ ਮੈਂ ਆਪਣੀ ਗੱਲ ਰੱਖਣ।
ਸਾਥੀਓ, ਇਹਨਾਂ ਨੇ ਕੇਸ ਜਿਹੜਾ ਇਹਨਾਂ ਦਾ ਸ਼੍ਰੀ ਸੁਦੇਸ਼ ਮਹਾਜਨ ਜੀ ਨੇ ਤਿਆਰ ਕੀਤਾ ਸੀ ਸਾਰਾ, ਉਹਨਾਂ ਤੋਂ ਮੈਨੂੰ ਜਾਣਕਾਰੀ ਮਿਲੀ ਇਹਨਾਂ ਬਾਰੇ ਤੇ ਇਹਨਾਂ ਨਾਲ ਅਸੀਂ ਸੰਪਰਕ ਕੀਤਾ ਹੈ ਤੇ ਬਹੁਤ ਦੁੱਖ ਹੋਇਆ, ਕਿਉਂਕਿ ਇੱਕ ਦੇਖੋ ਤੁਸੀਂ ਅਧਿਆਪਕ ਨੂੰ ਜਿਹੜਾ ਆ ਗੁਰੂ ਦਾ ਦਰਜਾ ਦਿੱਤਾ ਜਾਂਦਾ ਹੈ। ਸਾਡੀਆਂ ਸਰਕਾਰਾਂ ਦਮਗਜੇ ਬਹੁਤ ਮਾਰ ਰਹੀਆਂ। ਪੰਜਾਬ ਦੀ ਸਰਕਾਰ ਕਹਿੰਦੇ ਜੀ ਰੰਗਲਾ ਪੰਜਾਬ ਬਣਾਉਣਾ ਹੈ ਤੇ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਵਿਸ਼ਵ ਗੁਰੂ ਬਣਾਉਣਾ। ਤੇ ਪਹਿਲੋਂ ਇਹਨਾਂ ਗੁਰੂਆਂ ਨੂੰ ਤਾਂ ਸਾਂਭ ਲਓ, ਜਿਹੜੇ ਗੁਰੂ ਜਿਹੜੇ ਆ ਪੰਤਾਲੀ ਸੌ ਪੈਨਸ਼ਨ ਲੈ ਰਹੇ ਆ, ਐਮ ਐਲ ਏ ਤੇ ਸੰਸਦ ਜਿਹੜਾ ਉਹ ਤਿਰਾਸੀ ਹਜ਼ਾਰ ਲੈ ਰਿਹਾ। ਸਾਨੂੰ ਜਿਹੜਾ ਉਹ ਡੁੱਬ ਕੇ ਮਰ ਜਾਣਾ ਚਾਹੀਦਾ। ਵਿਸ਼ਵ ਗੁਰੂ ਤੇ ਕੀ ਵਿਸ਼ਵ ਭਿਖਾਰੀ ਬਣਾਤਾ ਇਹਨਾਂ ਨੇ। ਪੰਜਾਬ ਜਿਹੜਾ ਹੈ ਰੰਗਲਾ ਤੇ ਕੀ ਕੰਗਲਾ ਕਰ ਦਿੱਤਾ। ਤੇ ਮੈਂ ਸਾਥੀਆਂ ਨੂੰ ਇਹੀ ਅਪੀਲ ਕਰਦਾ ਹਾਂ ਕਿ ਤੁਸੀਂ ਜਿਹੜਾ ਹੈ ਆਪਣਾ ਸੰਘਰਸ਼ ਦਾ ਰਾਹ ਨਾ ਛੱਡੋ, ਸਾਰੇ ਘਰਾਂ ਚੋਂ ਨਿਕਲ ਪਓ। ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਨਹੀਂ ਤਾਂ ਫਿਰ ਤੁਹਾਡਾ ਵੀ ਹਾਲ ਇਹੀ ਰਹਿਣਾ। ਤੇ ਮੈਂ ਬਹੁਤਾ ਨਾ ਕਹਿੰਦਾ ਹੋਇਆ ਹੁਣ ਆਪਣੇ ਸੂਬਾ ਕਨਵੀਨਰ ਜਸਵੀਰ ਤਲਵਾੜਾ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਦੋ ਮਿੰਟ ਤੁਹਾਡੇ ਵਿੱਚ ਰੂਬਰੂ ਹੋਣਗੇ। ਜਸਵੀਰ ਤਲਵਾੜਾ ਜੀ।
N P S ਦੇ ਜੁਝਾਰੂ ਸਾਥੀਓ, ਇਹ ਇਕੱਲੇ ਸਰਵਣ ਸਿੰਘ ਦੀ ਕਹਾਣੀ ਨਹੀਂ, ਇਹ ਜਿੰਨੇ ਵੀ N P S ਕਰਮਚਾਰੀ ਹੈ ਉਹ ਆਪਣੇ ਆਪ 'ਚ, ਮੈਂ ਵੀ ਆਪਣੇ ਆਪ 'ਚ ਇਹਨਾਂ ਨੂੰ ਦੇਖ ਰਿਹਾ ਵੀ ਮੇਰਾ ਵੀ ਰਿਟਾਇਰਮੈਂਟ ਤੋਂ ਬਾਅਦ ਇਦਾਂ ਦਾ ਹੀ ਕਿਤੇ ਨਾ ਕਿਤੇ ਸੜਕ ਦੇ ਕੰਢੇ ਸਟਾਲ ਲੱਗੇਗਾ, ਕਿਉਂਕਿ ਜਿੰਨੀ ਵੀ ਵੀਹ ਸਾਲ ਤੱਕ ਜਿਨ੍ਹਾਂ ਦੀ ਜਾਂ ਪੱਚੀ ਸਾਲ ਤੱਕ ਸਰਵਿਸ ਹੈ, ਕੋਈ ਬਹੁਤੀ ਐਨੂਟੀ ਨਹੀਂ ਬਣਦੀ ਜਿਹਦੇ ਨਾਲ ਉਹ ਆਪਣੀ ਜ਼ਿੰਦਗੀ ਬਸਰ ਵਧੀਆ ਕਰ ਸਕਣ। ਸੋ ਇਹ ਲਗਾਤਾਰ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੀ ਸਾਡੀ ਟੀਮ ਜਿਹੜੀ ਹੈ, ਮਨਮੋਹਨ ਜੀ, ਰਜਤ ਜੀ, ਸਤਪ੍ਰਕਾਸ਼ ਜੀ I T wing ਤੋਂ, ਬਰਿੰਦਰ ਵਿੱਕੀ ਜੀ, ਦਲਜੀਤ ਜੀ, ਬ੍ਰਿਜਮੋਹਨ ਜੀ ਔਰ ਜਸਵੀਰ ਬੋਦਲ ਜੀ, ਇਹ ਸਾਡੀ ਪੂਰੀ ਟੀਮ ਜਿਹੜੀ ਹੈ ਉਹ ਇਸੇ ਗੱਲ ਲਈ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਸੱਚਾਈ ਤੁਹਾਡੇ ਸਾਹਮਣੇ ਆ ਸਕੇ। ਜੇ ਅਸੀਂ ਫੇਰ ਵੀ ਸੱਚਾਈ ਤੋਂ ਮੁਨਕਰ ਹੁੰਨੇ ਆ ਤਾਂ ਕੁਦਰਤੀ ਗੱਲ ਹੈ, ਸਾਡਾ ਬੁਢਾਪੇ ਦੀ ਜਿਹੜੀ ਨਗੋਰੀ ਹੈ ਉਹ ਸਾਨੂੰ ਨਹੀਂ ਪ੍ਰਾਪਤ ਹੋਣੀ। ਅੱਜ ਸਮਾਂ ਹੈ, ਅੱਜ ਦਿਹਾੜਾ ਬੜਾ ਖਾਸ ਹੈ ਮਜ਼ਦੂਰ ਦਿਵਸ, ਜਿਹੜਾ ਅਸੀਂ ਸਾਰਿਆਂ ਨੇ ਮਨਾਇਆ ਹੈ ਔਰ ਮਜ਼ਦੂਰੀ ਦੀ ਅਸੀਂ ਕਦਰ ਵੀ ਕਰਦੇ ਹਾਂ ਔਰ ਚਾਹੁੰਦੇ ਹਾਂ ਉਹਨੂੰ ਉਹਦੀ ਕੋਰਸ, ਉਹਦੀ ਰੁਤਬੇ ਅਨੁਸਾਰ ਜਿਹੜੀ ਉਹਦੀ ਸੈਲਰੀ ਮਿਲਣੀ ਚਾਹੀਦੀ ਹੈ। ਆਹ ਸਾਥੀ ਜਿਹੜਾ ਹੈ, ਮੈਂ ਸਮਝਦਾ ਵੀ ਅਠਵੰਜਾ ਸਾਲ ਸਰਕਾਰੀ ਸੇਵਾ ਕਰਕੇ ਅੱਜ ਸੜਕ ਕਿਨਾਰੇ ਸਰਕਾਰਾਂ ਨੇ ਛੱਡ ਦਿੱਤਾ। ਕੀ ਉਹਨਾਂ ਸਰਕਾਰਾਂ ਨੂੰ ਮਾਫ ਕੀਤਾ ਜਾਣਾ ਚਾਹੀਦਾ? ਕੀ ਜਿਹੜਾ ਮੁੱਖ ਮੰਤਰੀ ਹੈ ਜਾਂ ਪ੍ਰਧਾਨ ਮੰਤਰੀ ਹੈ, ਕੀ ਉਹ ਇਸ ਗੱਲ ਦਾ ਜਵਾਬ ਦੇਣਗੇ? ਚੁਣੇ ਹੋਏ ਐਮਐਲਏ ਜਾਂ ਵਿਧਾਇਕ ਸਿਰਫ ਪੰਜ ਸਾਲ ਲਈ ਚੁਣੇ ਜਾਂਦੇ ਆ, ਹਾਲਾਂਕਿ ਉਹ ਪ੍ਰੋਫੈਸ਼ਨਲੀ ਤੌਰ ਤੇ ਕੋਈ ਅਧਿਆਪਕ ਹੁੰਦਾ, ਕੋਈ ਵਕੀਲ ਹੁੰਦਾ। ਅਸੀਂ ਤਾਂ ਬਤੌਰ ਕਿੱਤੇ ਦੇ ਤੌਰ ਤੇ ਸਰਕਾਰੀ ਨੌਕਰੀ ਵਿੱਚ ਆਉਂਦੇ ਹਾਂ, ਰੁਜ਼ਗਾਰ ਦੇ ਤੌਰ ਤੇ, ਤਾਂ ਸਾਨੂੰ ਪੈਨਸ਼ਨ ਕਿਉਂ ਨਹੀਂ? ਉਹਨਾਂ ਨੂੰ ਅੱਸੀ ਹਜ਼ਾਰ ਲੱਖ ਦੇ ਕਰੀਬ ਜਿਹੜੀ ਹੈ ਭੱਤੇ ਭੁੱਤੇ ਪਾ ਕੇ ਪੈਨਸ਼ਨ ਮਿਲ ਰਹੀ ਹੈ। ਵੱਡਾ ਸਵਾਲ ਹੈ। ਜੇ ਅੱਜ ਅਸੀਂ ਇਸ ਸਵਾਲ ਦਾ ਜਵਾਬ ਨਹੀਂ ਲੱਭਿਆ ਤਾਂ ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਸਾਡਾ ਸਾਰੇ N P S ਕਰਮਚਾਰੀਆਂ ਦਾ ਇਹੀ ਹਸ਼ਰ ਹੋਣਾ। ਸੋ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਜਦੋਂ ਵੀ ਤੁਹਾਨੂੰ ਸੰਘਰਸ਼ ਦੀ ਕਾਲ ਆਉਂਦੀ ਹੈ ਤੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਇਹ ਲੜਾਈ ਕਿਸੇ ਇੱਕ ਦੀ ਨਹੀਂ, ਮੇਰੀ ਨਹੀਂ ਜਾਂ ਇਕੱਲੇ ਮੇਰੇ ਸਾਥੀ ਸਰਵਣ ਸਿੰਘ ਦੀ ਨਹੀਂ, ਇਹ ਲੜਾਈ ਸਾਡੀ ਸਾਰਿਆਂ ਦੀ ਹੈ, ਸਾਡੇ ਸਾਰਿਆਂ ਭਵਿੱਖ ਦੀ ਹੈ। ਰਜਤ ਮਹਾਜਨ ਜੀ ਨੇ ਬਿਲਕੁਲ ਸਹੀ ਫਰਮਾਇਆ ਬਈ ਨਾ ਤਾਂ ਇਦਾਂ ਇਦਾਂ ਸੜਕਾਂ ਤੇ ਅਧਿਆਪਕ ਨੂੰ ਰੋਲ ਕੇ ਨਾ ਰੰਗਲਾ ਪੰਜਾਬ ਬਣ ਸਕਦਾ, ਨਾ ਭਾਰਤ ਵਿਸ਼ਵ ਗੁਰੂ ਬਣ ਸਕਦਾ। ਭਾਰਤ ਵਿਸ਼ਵ ਗੁਰੂ ਜਾਂ ਰੰਗਲਾ ਪੰਜਾਬ ਉਦੋਂ ਹੀ ਉਦੋਂ ਹੀ ਬਣੇਗਾ ਜਦੋਂ ਹਰ ਬੰਦੇ ਦੀ ਉਹਦੀ ਕਪੈਸਿਟੀ ਦੇ ਅਨੁਸਾਰ ਉਹਨੂੰ ਰੁਜ਼ਗਾਰ ਮਿਲੇਗਾ, ਉਹਨੂੰ ਸਮਾਜਿਕ ਸੁਰੱਖਿਆ ਮਿਲੇਗੀ, ਤਾਂ ਹੀ ਜਿਹੜਾ ਹੈ ਸਾਡਾ ਰੰਗਲਾ ਪੰਜਾਬ ਜਾਂ ਵਿਸ਼ਵ ਗੁਰੂ ਭਾਰਤ ਬਣ ਸਕਦਾ। ਇਹਨਾਂ ਸ਼ਬਦਾਂ ਨਾਲ ਹੀ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਕੀਮਤੀ ਸਮਾਂ ਕੱਢਿਆ ਸੀ, ਤੁਹਾਡਾ ਸਮਾਂ ਵੀ ਲੈ ਲਿਆ। ਤੁਸੀਂ ਮੋਮੋਜ਼ ਕਈ ਗਾਹਕਾਂ ਨੂੰ ਪਰੋਸਣੀਆਂ ਸੀਗੀਆਂ, ਕਸਟਮਰ ਲੱਗਦਾ ਮੈਨੂੰ ਆ ਕੇ ਖੜੇ ਹੋ ਗਏ ਹੋਣੇ ਆ। ਸੋ ਬਹੁਤ ਬਹੁਤ ਧੰਨਵਾਦ ਜੀ।
ਸਰ ਬਹੁਤ
ਆਸ ਕਰਦੇ ਆ ਸਾਡੀ ਲੜਾਈ ਕਰਮਚਾਰੀ ਲੜ ਰਹੇ ਆ, ਯੂਪੀਐਸ ਤੇ ਸਰਕਾਰ ਆ ਗਈ ਹੈ ਤੇ ਓਪੀਐਸ ਵੱਲ ਨੂੰ ਲੈ ਕੇ ਚੱਲਣਾ ਇਹ।
ਸਰ ਮੈਂ ਇੱਕ ਹੋਰ ਰਿਕਵੈਸਟ ਕਰਨੀ ਚਾਹੁੰਦਾ ਕਿ ਸਾਡੇ ਕੋਈ ਵੀ ਮੈਡੀਕਲ ਦਾ ਕੋਈ ਵੀ ਫੈਸਿਲਿਟੀ ਨਹੀਂ ਹੈ।
ਹਾਂਜੀ
ਅਸੀਂ ਹਾਰਟ ਦੇ ਮਰੀਜ਼ ਹਾਂ ਦੋਨੇ, ਮਿਸਿਸ ਔਰ ਮੈਂ ਦੋਨੋਂ।
ਜੀ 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 ਜੀ।
ਸਾਨੂੰ ਕੋਈ ਵੀ ਮਤਲਬ ਫੈਸਿਲਿਟੀ ਨਹੀਂ ਹੈ ਸਰਕਾਰ ਵੱਲੋਂ ਕਿ ਅਸੀਂ ਸਰਕਾਰ ਵੱਲੋਂ ਕਿਤੇ ਹਸਪੀਟਲ ਦੇ ਵਿੱਚ ਦਿਖਾ ਸਕੀਏ।
ਤੇ ਪੰਤਾਲੀ ਸੌ ਵੀਹ ਰੁਪਏ ਦੇ ਵਿੱਚ ਮੈਂ ਕਿੱਥੇ ਕੀ ਕਰ ਸਕਦਾ ਹਾਂ?
N P S ਦੀ ਸਰ ਇਹੀ ਤਰਾਸਦੀ ਹੈ ਕਿ ਇਹਦੇ ਵਿੱਚ ਕੋਈ ਵੀ ਇਹੀ
ਇਹ ਐਨ ਪੀ ਐਸ ਜਿਹੜਾ ਇਹੀ
ਕੁਛ ਵੀ ਨਹੀਂ ਹੈ।
ਤਰਾਸਦੀ ਹੈ ਕਿ ਜਿਹੜਾ ਵੀ ਮੈਡੀਕਲ ਕਲੇਮ ਹੈ, ਜਿਹੜੇ ਓ ਪੀ ਐਸ ਦੇ ਵਿੱਚ ਆਉਂਦੇ ਸੀਗੇ, ਇਹਦੇ ਵਿੱਚ ਜਿਹੜੀ ਮੈਡੀਕਲ ਦੀ ਸੁਵਿਧਾ ਨਹੀਂ ਹੈ, ਇਸ ਕਰਕੇ ਇਹਦੀ ਹੋਰ ਬੜੀ ਤਰਾਸਦੀ
ਨਹੀਂ,
ਮੈਡੀਕਲ ਰਿਵਰਸਮੈਂਟ
ਹੈ।
ਬਿਲਕੁਲ ਬਿਲਕੁਲ ਨਹੀਂ ਹੈ ਸਰ।
ਨਹੀਂ ਹੈ, ਜਿਹਦੇ ਕਾਰਨ ਜਿਹੜਾ ਇਹ ਅਸੀਂ ਇਸੇ ਕਰਕੇ ਓ ਪੀ ਐਸ ਦੀ ਲੜਾਈ ਲੜ ਰਹੇ ਹਾਂ। ਕੋਈ ਗੱਲ ਨਹੀਂ, ਤੁਹਾਡਾ ਸਾਥ ਰਿਹਾ ਤੇ ਆਪਾਂ ਜਿੱਤਾਂਗੇ ਜ਼ਰੂਰ।
ਹੌਸਲਾ ਨਾ, ਤੁਹਾਡਾ ਸਾਥ ਰਿਹਾ ਤਾਂ ਓਪੀਐਸ ਜਿਹੜੀ ਆ ਜ਼ਰੂਰ ਜਲਦੀ ਬਹਾਲ ਹੋ ਜਾਣੀ ਹੈ।
ਬਿਲਕੁਲ ਸਰ, ਬਿਲਕੁਲ ਹੀ ਨਾਲ ਤੁਹਾਡੇ
ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
ਅਸੀਂ ਸਰ ਕੋਈ ਇਕੱਲਾ ਇੰਟਰਵਿਊ ਕਰਨੀ ਹੈ, ਇਹ ਤੁਹਾਨੂੰ ਮਿਲਦੇ ਗਿਲਦੇ ਨੇ।
ਮਿਲਦੇ।
ਹਾਂਜੀ ਹਾਂਜੀ।
ਮੈਂ ਜਦੋਂ ਵੀ ਤੁਸੀਂ ਗੱਲ ਕਰੋ।